ਤੁਸੀਂ ਦੇਖ ਰਹੇ ਹੋ 24 Punjab News ਚੈਨਲ। ਅੱਜ ਪੰਜਾਬ ਪੁਲਿਸ ਨੂੰ ਉਸ ਸਮੇਂ ਵੱਡੀ ਸਫਲਤਾ ਮਿਲੀ ਜਦੋਂ ਇੱਕ ਟਾਰਗੇਟ ਕਿਲਿੰਗ ਕਰਨ ਵਾਲੇ ਗੈਂਗਸਟਰ ਨੂੰ ਪੰਜਾਬ ਪੁਲਿਸ ਵੱਲੋਂ ਫਾਇਰਿੰਗ ਕਰਦਿਆਂ ਮਾਮਲਾ ਸਾਹਮਣੇ ਆਇਆ ਹੈ। ਮਿਲੀ ਜਾਣਕਾਰੀ ਅਨੁਸਾਰ ਜੋ ਪਤਾ ਲੱਗਿਆ ਹੈ, ਹਾਲੇ ਤੱਕ ਇਹ ਬੰਦੇ ਵੱਲੋਂ ਟਾਰਗੇਟ ਕਿਲਿੰਗ ਕੀਤੀਆਂ ਜਾਂਦੀਆਂ ਸਨ। ਅੱਜ ਜਦੋਂ ਪੰਜਾਬ ਪੁਲਿਸ ਦੀ ਸੰਗਰੂਰ ਦੀ ਟੀਮ ਇਸ ਵੱਲੋਂ ਕੋਈ ਰਿਵਾਲਵਰ ਹਥਿਆਰ ਲੁਕੋਏ ਹੋਏ ਸਨ, ਜਿਹਦੀ ਰਿਕਵਰੀ ਕਰਨ ਲਈ ਭਵਾਨੀਗੜ੍ਹ ਦੇ ਨਜ਼ਦੀਕ ਨਦਾਮਪੁਰ ਫੁੰਮਣਵਾਲ ਰੋਡ ਦੇ ਉੱਪਰ ਬਣੀ ਨਹਿਰ ਦੇ ਉੱਪਰ ਉਹਨਾਂ ਵੱਲੋਂ ਜਦੋਂ ਇਸ ਨੂੰ ਰਿਕਵਰੀ ਕਰਨ ਲਈ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਉਸ ਦੇ ਉੱਪਰ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਔਸਟਰੀ ਗਨ ਦੱਸੀ ਜਾ ਰਹੀਆਂ ਹਨ। ਅਤੇ ਇਸ ਮੌਕੇ ਉਹਨਾਂ ਵੱਲੋਂ ਦਿਖਾ ਰਿਹਾ ਤੁਸੀਂ ਵੀ ਕ੍ਰਾਈਮ ਸੀਨ ਦੇ ਉੱਪਰ, ਜਿੱਥੇ ਕਿ ਇਸ ਸਮੇਂ ਤੱਕ ਪੰਜਾਬ ਪੁਲਿਸ ਤੋਂ ਪੰਜ ਖਾਲੀ ਗੋਲੀਆਂ ਦੇ ਖੋਲ ਮਿਲੇ ਹਨ। ਅਤੇ ਇਸ ਮੌਕੇ ਤੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਪੰਜਾਬ ਪੁਲਿਸ ਦੀਆਂ ਗੱਡੀਆਂ ਨਹਿਰ ਦੀ ਪਟੜੀ ਉੱਪਰ ਖੜੀਆਂ ਨਜ਼ਰ ਆ ਰਹੀਆਂ, ਜਿੱਥੇ ਫੋਰੈਂਸਿਕ ਟੀਮਾਂ ਵੀ ਪਹੁੰਚ ਚੁੱਕੀਆਂ ਹਨ। ਅਤੇ ਇਸ ਮੌਕੇ ਤੇ ਪਲਵਿੰਦਰ ਸਿੰਘ ਚੀਮਾ ਐਸਪੀਡੀ ਖਾਸ ਤੌਰ ਤੇ ਪਹੁੰਚੇ ਹੋਏ ਸਨ ਅਤੇ ਇਸ ਮੌਕੇ ਤੇ ਉਹਨਾਂ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਇਹ ਬੰਦੇ ਵੱਲੋਂ ਪਹਿਲਾਂ ਵੀ ਕੌਣ ਕਿਲਿੰਗ ਕੀਤੀਆਂ ਜਾ ਰਹੀਆਂ ਸਨ ਤੇ ਅਪਰਾਧਿਕ ਮਾਮਲੇ ਦਰਜ ਹਨ, ਜਿੱਥੇ ਉਹਨਾਂ ਨੇ ਦੱਸਿਆ ਕਿ ਜਦੋਂ ਉਹਨਾਂ ਨੇ ਪੰਜਾਬ ਪੁਲਿਸ ਦੇ ਉੱਤੇ ਰਿਕਵਰੀ ਕਰਨ ਜਦੋਂ ਪਿਸਟਲ ਨੂੰ ਫੜਦਾ ਹੈ ਤਾਂ ਉਸ ਉੱਪਰ ਪੰਜਾਬ ਪੁਲਿਸ ਉੱਤੇ ਫਿਰ ਉਹ ਜਵਾਬੀ ਕਾਰਵਾਈ ਕਰਦਾ ਹੈ, ਜਿਸ ਦੇ ਵਿੱਚ ਕਿ ਪੰਜਾਬ ਪੁਲਿਸ ਦੇ ਇੱਕ ਮੁਲਾਜ਼ਮ ਦੇ ਪੱਗ ਦੇ ਲਵੋਂ ਦੀ ਗੋਲੀ ਛੂੰਹਦੀ ਨਿਕਲਦੀ ਹੈ, ਜਦੋਂ ਕਿ ਪੰਜਾਬ ਪੁਲਿਸ ਜਵਾਬੀ ਕਾਰਵਾਈ ਕਰਦੀ ਹੈ, ਜਿੱਥੇ ਕਿ ਗੈਂਗਸਟਰ ਮਨਿੰਦਰ ਸਿੰਘ ਮੋਹਾਲੀ ਦੱਸਿਆ ਜਾ ਰਿਹਾ ਹੈ, ਜਿਸ ਦੀ ਕਿ ਲੱਤ ਵਿੱਚ ਗੋਲੀ ਵੱਜੀ ਹੈ, ਜਿਸ ਨੂੰ ਕਿ ਹਸਪੀਟਲ ਭੇਜ ਦਿੱਤਾ ਗਿਆ ਹੈਗਾ। ਇਸ ਮੌਕੇ ਤੇ ਤੇ ਬਣਦੀ ਕਾਰਵਾਈ ਕੀਤੀਆਂ ਜਾ ਰਹੀਆਂ ਤੇ ਟਾਰਗੇਟ ਕਿਲਿੰਗ ਦੇ ਮਾਮਲਾ ਦੱਸਿਆ ਜਾ ਰਿਹਾ ਸੀ, ਕਿਉਂਕਿ ਇਸ ਬੰਦੇ ਵੱਲੋਂ ਦੱਸਿਆ ਜਾ ਰਿਹਾ ਸੀ ਵੀ ਦੋ ਬੰਦੇ ਇਸ ਨੇ ਦੇ ਉੱਪਰ ਫਾਇਰਿੰਗ ਕਰਨੀ ਸੀ, ਜਿਸ ਦੇ ਸੰਬੰਧੀ ਇਹ ਕਾਰਵਾਈ ਪੰਜਾਬ ਪੁਲਿਸ ਵੱਲੋਂ ਕੀਤੀ ਗਈ ਹੈ। ਅਤੇ ਇਸ ਮੌਕੇ ਤੇ ਉਸਨੇ ਜਦੋਂ ਫਾਇਰਿੰਗ ਕਰਦਾ ਹੈ, ਉਸ ਤੋਂ ਬਾਅਦ ਸਕਾਰਪੀਓ ਗੱਡੀ ਜੋ ਪੰਜਾਬ ਪੁਲਿਸ ਦੀ ਹੈ, ਉਸ ਦੀ ਗੱਡੀ ਦੇ ਮਗਰ ਟਰਾਲੇ ਦੇ ਵਿੱਚ ਗੋਲੀ ਵੱਜਦੀ ਹੈ, ਜੋ ਅਸੀਂ ਤੁਹਾਨੂੰ ਸਕਰੀਨ ਦਿਖਾਵਾਂਗੇ। ਅਤੇ ਉਸ ਨੂੰ ਸੁਣਾਉਣੇ ਆ, ਸਾਡੇ ਪੱਤਰਕਾਰ ਕ੍ਰਿਸ਼ਨ ਗਰਗ ਨੇ ਖਾਸ ਪਹੁੰਚ ਤੇ ਪਹੁੰਚ ਕੇ ਰਿਕਵਰੀ ਦੀ ਰਿਪੋਰਟ ਕੀਤੀ ਹੈ। ਉਸ ਨੂੰ ਸੁਣਾਉਣੇ ਉਸ ਤੋਂ ਕੀ ਕਹਿੰਦੇ ਨਜ਼ਰ ਆਇਆ। ਤੁਸੀਂ ਦੇਖ ਰਹੇ ਹੋ 24 Punjab News, ਮੈਂ ਕ੍ਰਿਸ਼ਨ ਗਰਗ ਜ਼ਿਲ੍ਹਾ ਸੰਗਰੂਰ ਤੋਂ। ਅਸੀਂ ਗੱਲ ਕਰੀਏ ਅੱਜ ਭਵਾਨੀਗੜ੍ਹ ਦੇ ਨਜ਼ਦੀਕ ਇੱਕ ਪੁਲਿਸ ਰਿਕਵਰੀ ਕਰਨ ਲਈ ਇੱਕ ਬੰਦੇ ਨੂੰ ਲੈ ਕੇ ਆਉਂਦੀ ਹੈ, ਜੋ ਕਿ ਔਨ ਕਾਲਿੰਗ ਦਾ ਕੰਮ ਕਰਦੇ ਨੇ, ਜਿਨ੍ਹਾਂ ਨਾਲ ਕਿ ਬੰਦੇ ਨੂੰ ਮਾਰਨਾ, ਜਦੋਂ ਕਿ ਪੰਜਾਬ ਪੁਲਿਸ ਦੀ ਸਭ ਤੋਂ ਵੱਡੀ ਸਫਲਤਾ ਦੀ ਗੱਲ ਕਰੀਏ ਤਾਂ ਸੰਗਰੂਰ ਜ਼ਿਲ੍ਹੇ 'ਚ ਬਹੁਤ ਵੱਡੀ ਸਫਲਤਾ ਦੀ ਗੱਲ ਹੈ, ਕਿਉਂਕਿ ਜਦੋਂ ਪੁਲਿਸ ਵੇਲੇ ਸਵੇਰੇ ਮਾਰਨਿੰਗ ਦੇ ਇੱਕ ਮ- ਜੋ ਗੈਂਗਸਟਰ ਸੀਗਾ, ਮਨਿੰਦਰ ਨਾਮ ਦਾ ਮੁੰਡਾ ਸੀ, ਜੋ ਕਿ ਮੋਹਾਲੀ ਦਾ ਰਹਿਣ ਵਾਲਾ ਸੀ, ਉਹ ਕੋਈ ਮਗਰੋਂ ਕੋਈ ਜੇਲ੍ਹ ਦੇ ਵਿੱਚ ਉਹਨਾਂ ਨੂੰ ਗੈਂਗਸਟਰਾਂ ਨੂੰ ਚਲਾਇਆ ਜਾ ਰਿਹਾ ਸੀ, ਕੋਈ ਇਹਨਾਂ ਨੇ ਔਨ ਕਿਲਿੰਗ ਕਰਨੀ ਸੀ। ਆਓ ਤੁਹਾਨੂੰ ਦਿਖਾਉਣਾ ਉਹ ਸੀਨ, ਜਿਹਦੇ ਵਿੱਚ ਦਿਖਾਉਣਾ ਕਿ ਪੁਲਿਸ ਵੱਲੋਂ ਅੱਜ ਜਦੋਂ ਉਸ ਨੂੰ ਰਿਕਵਰੀ ਲਈ ਇੱਕ ਲੈ ਕੇ ਆਉਂਦੇ ਨੇ, ਉਸ ਮੌਕੇ ਸੀਨ ਤੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਫੋਰੈਂਸਿਕ ਟੀਮਾਂ ਵੱਲੋਂ ਆਪਣਾ ਕੰਮ ਕੀਤੇ ਜਾ ਰਹੇ, ਪੁਲਿਸ ਪੰਜਾਬ ਪੁਲਿਸ ਵੀ ਆਪਦੇ ਕੰਮ ਕਰ ਰਹੀ ਹੈ। ਅਗਰ ਗੱਲ ਕਰੀਏ ਤਾਂ ਇਸ ਮਸਲੇ ਨੂੰ ਲੈ ਕੇ ਬਹੁਤ ਵੱਡੀ ਗੱਲ ਹੋਈ ਹੈ, ਕਿਉਂਕਿ ਇਹ ਬੰਦੇ ਨੇ ਹੁਣ ਤੱਕ ਜੋ ਜਾਣਕਾਰੀ ਮਿਲੀ ਹੈ ਤੁਹਾਨੂੰ ਸੁਣਾਵਾਂਗੇ ਐਸਪੀਡੀ ਪਲਵਿੰਦਰ ਸਿੰਘ ਚੀਮਾ ਵੱਲੋਂ ਕੀ ਕਿਹਾ ਗਿਆ ਹੈ। ਅਤੇ ਇਸ ਮੌਕੇ ਤੇ ਉਹਨਾਂ ਨੇ ਗੱਲਬਾਤ ਕਰਦਿਆਂ ਸਾਨੂੰ ਦੱਸਿਆ ਕਿ ਕਿ ਜਿਹੜਾ ਪਿਸਟਲ ਸੀ, ਫੋਰਨ ਪਿਸਟਲ ਸੀਗੀ, ਜਿਹਦੇ ਨਾਲ ਇਹ ਰਿਕਵਰੀ ਕਰਨਾ ਸੀ, ਉਸਨੇ ਜਵਾਬੀ ਕਾਰਵਾਈ ਕਰਦਾ, ਜਿਹਦੇ ਵਿੱਚ ਕਿ ਹੁਣ ਤੱਕ ਤਕਰੀਬਨ ਸਾਨੂੰ ਜੋ ਦੱਸਿਆ ਗਿਆ ਕਿ ਪੰਜ ਖੋਲ ਜਿਹੜੇ ਗੋਲੀਆਂ ਚੱਲਣ ਵਾਲੇ ਮਿਲ ਚੁੱਕੇ ਨੇਗੇ ਮੌਕੇ ਵਾਰਦਾਤ ਤੇ ਬਾਕੀ ਪੁਲਿਸ ਟੀਮ ਵੱਲੋਂ ਆਪਦੀ ਇਨਕੁਆਇਰੀ ਕਰੀ ਜਾ ਰਹੀ, ਤਫਤੀਸ਼ ਚੱਲ ਰਹੀ ਹੈ। ਗੱਲ ਕਰੀਏ ਤਾਂ ਇਸ ਜਵਾਬੀ ਕਾਰਵਾਈ ਦੇ ਵਿੱਚ ਜਿਹੜੇ ਬੰਦੇ ਨੂੰ ਰਿਕ- ਅ, ਲੈ ਕੇ ਆਏ ਸੀ ਗੈਂਗਸਟਰ ਨੂੰ, ਉਹਦੇ ਲੱਤ ਦੇ ਵਿੱਚ ਜੋ ਕਿ ਪੁਲਿਸ ਦੀ ਜਵਾਬੀ ਫਾਇਰਿੰਗ ਜਦੋਂ ਕਰਦਾ, ਉਸ ਤੋਂ ਬਾਅਦ ਪੁਲਿਸ ਵੀ ਉਸਦੇ ਉੱਪਰ ਜਵਾਬੀ ਫਾਇਰਿੰਗ ਕਰਦੀ ਹੈ। ਉਸ ਤੋਂ ਬਾਅਦ ਉਹਦੀ ਲੱਤ ਦੇ ਵਿੱਚ ਗੋਲੀ ਵੱਜਦੀ ਹੈ, ਜਿਹਦੇ ਵਿੱਚ ਉਹ ਇੰਜਰਡ ਹੋ ਜਾਂਦਾ। ਉਸ ਤੋਂ ਬਾਅਦ ਇੱਕ ਉਹਨਾਂ ਵੱਲੋਂ ਜਦੋਂ ਪੁਲਿਸ ਦੇ ਉੱਪਰ ਵੀ ਫਾਇਰਿੰਗ ਕੀਤੀ ਜਾਂਦੀ ਹੈ ਤਾਂ ਜੋ ਪੁਲਿਸ ਪੰਜਾਬ ਪੁਲਿਸ ਦੇ ਸਿਰ ਦੇ ਉੱਪਰ ਪੱਗ ਬੰਨੀ ਸੀ, ਉਹਦੇ ਉੱਪਰ ਦੀ ਲਵਦੀ ਸ਼ੂੰਹਦੀ ਨਿਕਲਦੀ ਹੈ, ਜਿਹਦੇ ਵਿੱਚ ਉਹ ਦੱਸਿਆ ਗਿਆ ਕਿ ਜਿਹੜਾ ਮੁਲਾ- ਮੁਲਜ਼ਮ ਸੀ ਉਸ ਨੂੰ ਚੱਕ ਕੇ ਇਸ ਵਾਰ ਹਸਪੀਟਲ ਭੇਜ ਦਿੱਤਾ ਗਿਆ ਹੈਗਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਸ ਟਾਈਮ ਪੰਜਾਬ ਪੁਲਿਸ ਵੱਲੋਂ ਕੰਮ ਕੀਤੇ ਜਾ ਰਹੇ ਨੇ, ਤਫਤੀਸ਼ ਚੱਲ ਰਹੀ ਹੈ, ਫੋਰੈਂਸਿਕ ਟੀਮਾਂ ਵੱਲੋਂ ਜਾਂਚ ਕੀਤੀਆਂ ਜਾ ਰਹੀਆਂ ਹਨ ਅਤੇ ਇਸ ਮੌਕੇ ਤੇ ਤੁਹਾਨੂੰ ਤਸਵੀਰਾਂ ਅਸੀਂ ਤੁਹਾਨੂੰ ਵੱਖ ਵੱਖ ਦਿਖਾਵਾਂਗੇ, ਕਿਉਂਕਿ ਜੇ ਗੱਲ ਕਰੀਏ ਭਵਾਨੀਗੜ੍ਹ ਪੁਲਿਸ ਦੇ ਰਿਕਵਰੀ ਜਾਂ ਸੰਗਰੂਰ ਦੀ, ਸਭ ਤੋਂ ਪੰਜਾਬ ਪੁਲਿਸ ਦੀ ਬਹੁਤ ਵੱਡੀ ਸਫਲਤਾ ਮਿਲਣੀ ਜਾ ਰਹੀ ਹੈ, ਕਿਉਂਕਿ ਜਿਸ ਤਰ੍ਹਾਂ ਅਸੀਂ ਦੇਖ ਰਹੇ ਹਾਂ ਪੰਜਾਬ ਪੁਲਿਸ ਵੱਲੋਂ ਕੁਝ ਦਿਨਾਂ ਵਿੱਚ, ਪਹਿਲਾਂ ਦਿਨਾਂ 'ਚ ਵੀ ਗੈਂਗਸਟਰਾਂ ਨੂੰ ਕਵਰ ਕਰਨ ਲਈ, ਪੰਜਾਬ ਨੂੰ ਸੁਰੱਖਿਅਤ ਕਰਨ ਦੇ ਲਈ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਉਹਨਾਂ ਮੁੱਦਿਆਂ ਨੂੰ ਲੈ ਕੇ ਵਿੱਚ ਗੱਲ ਕਰੀਏ ਅੰਮ੍ਰਿਤਸਰ ਦੀ ਜਾਂ ਤਰਨਤਾਰਨ ਦੀ ਤਾਂ ਗੱਲ ਕਰੀਏ ਤਾਂ ਇੱਥੇ ਇਸ ਟਾਈਮ ਗੈਂਗਸਟਰਾਂ ਨੂੰ ਖਤਮ ਕਰਨ ਦੇ ਲਈ ਪੂਰਨ ਜ਼ੋਰ ਤੇ ਪੰਜਾਬ ਪੁਲਿਸ ਵੱਲੋਂ ਤਕਰੀਬਨ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਬਾਕੀ ਤੁਹਾਨੂੰ ਰਿਪੋਰਟ ਹਰ ਪਲ ਪਲ ਦੀ ਦਿੰਦੇ ਰਵਾਂਗੇ, ਜਾਣਕਾਰੀ ਦਿੰਦੇ ਰਹਾਂਗੇ। 24 Punjab News ਤੋਂ ਕ੍ਰਿਸ਼ਨ ਗਰਗ, ਸੰਗਰੂਰ ਤੋਂ। ਸਰ, ਜਿਹੜਾ ਜੁਰੇ ਕੰਮ ਮੁਕਾਬਲਾ ਹੈ, ਕੀ ਕਾਰਨ ਤੇ ਕੀ ਗੱਲ?
ਦੋ ਅਕਿਊਜ਼ਡ ਫੜੇ ਸੀਗੇ ਜੀ, ਤਾਂ ਉਹਨਾਂ ਕੋਲੋਂ ਤੀਹ ਚਾਈਨੀਜ਼ ਦੇ ਪਿਸਟਲ ਮਿਲੇ। ਉਦੋਂ ਬਾਅਦ ਪਤਾ ਲੱਗਿਆ ਵੀ ਉਹਨਾਂ ਨੂੰ ਜਿਹੜਾ ਹੈਂਡਲਰ ਆ ਉਹਦਾ ਜੇਲ੍ਹ 'ਚ ਬੈਠਾ। ਜਦੋਂ ਉਹਨੂੰ ਲਿਆਂਦਾ ਗਿਆ ਔਰ ਬਾਕੀ ਚੀਜ਼ਾਂ ਪੁੱਛੀਆਂ ਗਈਆਂ ਤਾਂ ਪਤਾ ਲੱਗਿਆ ਵੀ ਉਹਨਾਂ ਨੇ ਸੰਗਰੂਰ 'ਚ ਟਾਰਗੇਟ ਕਿਲਿੰਗ ਕਰਨੀ ਸੀਗੀ ਕੋਈ ਇਹਨਾਂ ਨੂੰ। ਔਰ ਉਦੋਂ ਬਾਅਦ ਫਿਰ ਉਦੋਂ ਇੰਟਰੋਗੇਸ਼ਨ 'ਚ ਇਹ ਵੀ ਗੱਲ ਸਾਹਮਣੇ ਆਈ ਵੀ ਇੰਪੋਰਟਡ ਵੈਪਨ ਉਹਦੇ ਕੋਲ ਹੋਰ ਵੀ ਨੇ। ਤੇ ਜਦੋਂ ਵੈਪਨ ਦੇ ਉਹਨੂੰ ਦੱਸੀ ਨਿਸ਼ਾਨਦੇਹੀ ਕਿ ਕਿਵੇਂ ਮੈਂ ਫਰੋਮ ਬਠਿੰਡਾ ਤੋਂ ਚੰਡੀਗੜ੍ਹ ਜਾਂਦਾ ਸੀ ਤੇ ਕਿਵੇਂ ਅਸੀਂ ਇੱਕ ਮਾਈਲਸਟੋਨ ਦਾ ਆਈਡੀਆ ਲਾ ਕੇ ਨਹਿਰ ਦਾ, ਤੇ ਅਸੀਂ ਇਹ ਸਟਾਰਟਿੰਗ ਆਫ ਜਨਵਰੀ 'ਚ ਇਸ ਸਾਲ ਹੀ ਇਹ ਵੈਪਨ ਇੱਥੇ ਰੱਖਤਾ ਸੀਗਾ ਕਿ ਜਦੋਂ ਲੋੜ ਹੋਊ ਤਾਂ ਈਜ਼ੀਲੀ ਐਕਸੈਸ ਹੋ ਜੂ, ਜਿਹੜਾ ਵੀ ਬੰਦੇ ਨੂੰ ਭੇਜਾਂਗੇ ਸ਼ੂਟਰ ਨੂੰ ਤਾਂ ਉਹ ਇੱਥੋਂ ਆ ਕੇ ਵੈਪਨ ਚੱਕੇਗਾ ਤੇ ਚੱਕ ਕੇ ਕਰ ਦੇਗਾ। ਜਦੋਂ ਵੈਪਨ ਰਿਕਵਰ ਕਰਨ ਲਈ ਲੈ ਕੇ ਗਏ ਇਹਨਾਂ ਨੂੰ, ਪੁਲਿਸ ਪਾਰਟੀ ਇੱਥੇ ਆ ਕੇ ਰੁਕਦੀ ਹੈ ਤੇ ਉਹ ਵੈਪਨ ਲੈਂਦਾ, ਬਟ ਉਹ ਬੰਦਾ ਜਿਹੜਾ ਹੈ ਉਹ ਸਾਡੇ ਨੂੰ ਇਸ ਚੀਜ਼ ਨੂੰ ਸਾਨੂੰ ਭੁਲੇਖੇ 'ਚ ਰੱਖਦਾ ਵੀ ਵੈਪਨ ਜਿਹੜਾ ਹੈ ਉਹਦੇ ਵਿੱਚ ਕਾਰਟਰੇਜ ਨੇ, ਉਹ ਲੋਡਡ ਹੈ, ਤੇ ਉਹ ਆ ਕੇ ਫਿਰ ਪੁਲਿਸ ਪਾਰਟੀ ਤੇ ਫਾਇਰ ਕਰਦਾ ਹੈ ਤੇ ਕ੍ਰਾਸ ਫਾਇਰ 'ਚੋਂ ਪੁਲਿਸ ਜਦੋਂ ਕਰਦੀ ਹੈ ਤਾਂ ਹੁਣ ਤੁਸੀਂ ਦੇਖੋ ਵੀ ਆਸਟਰੀਅਨ ਮੇਡ ਲੇਟੈਸਟ ਗਲੌਕ ਹੈ। ਫਿਰ ਇੱਥੇ ਉਹ ਮੁਕਾਬਲਾ ਹੁੰਦਾ, ਮੁਕਾਬਲੇ 'ਚ ਕ੍ਰਾਸ ਫਾਇਰ ਦੇ ਵਿੱਚ ਉਹ ਬੰਦਾ ਦੇ ਲੱਤ ਤੇ ਗੋਲੀ ਲੱਗਦੀ ਹੈ, ਉਹ ਇੰਜਰਡ ਹੋ ਜਾਂਦਾ ਔਰ ਉਹਨੂੰ ਸਭ ਤੋਂ ਪਹਿਲਾਂ ਜਾਫਤਾ ਐਸਓਪੀ ਨੂੰ ਫੋਲੋ ਕਰਦੇ ਹੋਏ ਹਸਪੀਟਲ ਭੇਜਿਆ ਜਾਂਦਾ ਹੈ ਉਹਨੂੰ, ਬਾਕੀ ਟੀਮਸ ਨੂੰ ਤੇ ਲੋਕਲ ਪੁਲਿਸ ਨੂੰ ਇਹਦਾ ਐਫ ਆਈ ਆਰ ਦੇਗੀ ਜੀ।
ਸਰ, ਜਿਹੜਾ ਇਹ ਪਤਾ ਲੱਗਿਆ ਕਿਵੇਂ ਉਰੇ ਕੀ ਘਟਨਾ, ਕੋਈ ਮੌਕੇ ਤੇ ਕੋਈ ਇੰਜਰਡ ਵੀ ਵਗੈਰਾ ਕੋਈ ਹੋਇਆ ਜਾਂ?
ਮੈਂ ਦੱਸਿਆ ਤੁਹਾਨੂੰ, ਉਹਦੇ ਗੋਲੀ ਲੱਗੀ ਹੈ ਜੀ ਕ੍ਰਾਸ ਫਾਇਰ ਚੋਂ, ਬਾਕੀ ਪੁਲਿਸ ਦੇ ਵੀ ਫਾਇਰ ਲੱਗਿਆ ਜੀ। ਇੱਕ ਤਾਂ ਬਹੁਤ ਕਲੋਜ਼ ਰੇਂਜ ਤੋਂ ਫਾਇਰ ਲੱਗਿਆ ਸਾਡੇ ਮੁੰਡੇ ਦੀ ਪੱਗ 'ਚ ਔਰ ਹੋਰ ਵੀ ਹੈ, ਤੇ ਪੁਲਿਸ ਨੇ ਜਦੋਂ ਕ੍ਰਾਸ ਫਾਇਰ ਕੀਤਾ ਉਹਦੇ ਚੋਂ ਇੰਜਰਡ ਹੋ ਗਿਆ। ਤਾਂ ਮੈਂ ਦੱਸਣਾ ਚਾਹੁੰਦਾ ਵੀ ਤੁਸੀਂ ਸੀ ਦਾ ਵੈਪਨ ਦੀ ਕੁਆਲਿਟੀ ਦੇਖੋ ਜੀ ਕਿੰਨੀ ਹੈ ਲੇਟੈਸਟ।
ਗਲੋਕ ਹੈ ਜੀ ਇਹ ਇਹ ਯੂਜ਼ ਹੋਣਾ ਸੀਗਾ ਕਿਸੇ ਸਿਵਿਲੀਅਨ ਦੀ ਜਾਨ ਲੈਣ ਵਾਸਤੇ। ਤਾਂ ਇਹਦੇ ਨਾਲ ਹੁਣ ਜਿਹੜਾ ਬਾਕੀ ਇਹਨਾਂ ਦੇ ਹੋਰ ਕੌਣ ਹੈਂਡਲਰਸ ਨੇ, ਕਿਹੜੇ ਗਰੁੱਪ ਨੂੰ ਇਹ ਕਰਦੇ ਨੇ, ਉਹ ਸਾਰੇ ਡਿਊਰਿੰਗ ਕੋਰਸ ਆਫ ਇਨਵੈਸਟੀਗੇਸ਼ਨ ਇਹਨੂੰ ਸਾਹਮਣੇ ਲੈ ਕੇ ਆਵਾਂਗੇ।
ਅਹ ਜਿਹੜੇ ਮੁੰਡਾ ਉਹ ਚਲੇ ਗਏ ਜੀ ਉਹ ਲਾ-
ਹਾਂਜੀ, ਉਹ ਫਿਰ ਸਰ ਦੇਖੋ, ਸਭ ਤੋਂ ਪਹਿਲਾਂ ਜਿਵੇਂ ਹੀ ਇੱਥੇ ਕੋਈ ਗੱਲ ਹੋਈ, ਸਭ ਤੋਂ ਪਹਿਲਾਂ ਉਹਨਾਂ ਦੀ ਜਾਨ ਬਚਾਣੀ ਹੈ ਜੀ, ਚਾਹੇ ਉਹ ਅਕਿਊਜ਼ਡ ਆ, ਪੁਲਿਸ ਤੇ ਫਾਇਰ ਕਿਉਂ ਨਹੀਂ ਕੀਤਾ। ਹਰ ਬੰਦੇ ਦੀ ਸੇਫਟੀ ਔਰ ਉਹਦੀ ਲਾਈਫ ਨੂੰ ਲੈ ਕੇ ਜੋ ਪਾਰਟਿਕੂਲਰ ਐਸਓਪੀਸ ਫੋਲੋ ਕੀਤੀਆਂ ਜਾਂਦੀਆਂ ਨੇ, ਤਾਂ ਉਹਨੂੰ ਬਕਾਇਦਾ ਹਸਪੀਟਲ ਭੇਜ ਦਿੱਤਾ ਗਿਆ ਜੀ। ਫੋਰੈਂਸਿਕ ਟੀਮਸ ਆ ਗਈਆਂ ਨੇ ਸਾਰੀਆਂ ਇੱਥੇ, ਲੋਕਲ ਐਸਐਚਓ ਨੂੰ ਇਨਫੋਰਮ ਕਰਨਾ, ਉਹ ਆ ਗਿਆ ਇੱਥੇ, ਉਹ ਕਰਕੇ ਹੁਣ ਸਾਰਾ ਔਰ ਇੱਥੇ ਕਾਰਵਾਈ ਕੀਤੀ ਜਾਊਗੀ।
ਸਰ, ਘਟਨਾ ਕਿੰਨੇ ਕੁ ਵਜੇ ਸਵੇਰੇ ਮਾਰਨਿੰਗ ਦੀ ਹੈ?
ਘਟਨਾ ਸਵੇਰੇ ਸਾਢੇ ਸੱਤ ਵਜੇ ਦੇ ਆਸ-ਪਾਸ ਦੀ ਆ, ਸਾਢੇ ਸੱਤ ਅੱਠ ਵਜੇ ਦੇ ਆਸ-ਪਾਸ ਦੀ ਹੈ ਜੀ, ਕਿਉਂਕਿ ਜੇ ਤੁਸੀਂ ਰਿਕਵਰੀ ਤੇ ਕਿਸੇ ਨੂੰ ਲੈ ਕੇ ਆਣਾ ਜਾਂ ਹੋਰ ਹੈ, ਡੇ ਲਾਈਟ ਪ੍ਰੋਪਰ ਹੋਣੀ ਚਾਹੀਦੀ ਹੈ। ਤਾਂ ਲਿਆਂਦਾ ਤਾਂ ਔਰ ਜਿਹੜੀ ਟੀਮ ਲੈ ਕੇ ਆਈ ਤਾਂ ਉਹਦੀ ਬੜੀ ਸੂਝ-ਬੂਝ ਔਰ ਸਿਆਣਪ ਹੈ ਜੀ, ਕਿਉਂਕਿ ਜਿਸ ਤਰ੍ਹਾਂ ਦਾ ਵੈਪਨ ਸੀ ਔਰ ਜਿਵੇਂ ਇਹਨੇ ਫਾਇਰ ਕੀਤਾ, ਜੋ ਆਪਣੀ ਐਕਟਿਵਨੈਸ ਨਾ ਦਿਖਾਉਂਦੇ ਤਾਂ ਇੱਥੇ ਬਹੁਤ ਵੱਡਾ ਪੁਲਿਸ ਦਾ ਨੁਕਸਾਨ ਹੋ ਜਾਂਦਾ।
ਸਰ, ਕੋਈ ਇਹਨਾਂ ਦੇ ਪਿੱਛੇ ਵੀ ਕੋਈ ਕ੍ਰਾਈਮ ਲਿੰਕ, ਅਪਰਾਧਿਕ ਮਾਮਲੇ 'ਚ?
ਜੀ ਸਰ, ਜੀ ਸਰ, ਇਹ ਪ੍ਰੋਪਰ ਇਹਨਾਂ ਦੇ ਮਲਟੀਪਲ ਐਫ ਆਈ ਆਰਜ਼ ਲੌਜ ਨੇ ਇਹਨਾਂ ਤੇ, ਔਰ ਇਹ ਇੱਕ ਗਰੁੱਪ ਦੇ ਨਾਲ ਜੁੜੇ ਹੋਏ ਨੇ, ਇੱਕ ਬਹੁਤ ਫੇਮਸ ਗਰੁੱਪ ਨਾਲ ਇਹ। ਉਹ ਸਾਰੀਆਂ ਚੀਜ਼ਾਂ ਅਸੀਂ ਡਿਊਰਿੰਗ ਕੋਰਸ ਆਫ ਇਨਵੈਸਟੀਗੇਸ਼ਨ ਲਿਆਵਾਂਗੇ ਔਰ ਜਦੋਂ ਪ੍ਰੋਪਰ ਪੀਸੀ ਕਰਾਂਗੇ ਤਾਂ ਤੁਹਾਨੂੰ ਇਹਦੇ ਬਾਰੇ ਐਕਸਪਲੇਨ ਕੀਤਾ ਜਾਊਗਾ।
ਅਹ ਸਰ, ਗਰੁੱਪ ਦਾ ਕੋਈ ਨਾਮ ਪਤਾ ਹੈ ਕੋਈ ਮਾੜਾ ਮੋਟਾ ਕੋਈ?
ਜਿਹੜਾ ਇਹ ਬੰਦਾ ਹੈ ਜੀ, ਇਹ ਇੱਕ ਸਾਬਾ ਗੋਬਿੰਦਗੜ੍ਹੀ ਹੈ ਜੀ, ਉਹਦਾ ਕਾਫੀ ਜ਼ਿਆਦਾ ਉਹ ਉਹ ਵੀ ਅੱਗੇ ਕਿਸੇ ਨਾਲ ਜੁੜਿਆ ਹੋਇਆ, ਤਾਂ ਉਹਦੇ ਨਾਲ ਡਾਇਰੈਕਟ ਇਨ ਟੱਚ ਸੀਗਾ ਇਹ। ਔਰ ਜਿਹੜੇ ਦੋ ਬੰਦੇ ਲਿਆਂਦੇ, ਉਹਨਾਂ ਕੋਲੋਂ ਦੋ ਦੱਸਿਆ ਪਹਿਲਾਂ ਹੀ ਦੋ ਪਿਸਟਲ ਬਰਾਮਦ ਨੇ, ਤੀਜਾ ਆਹ ਬਰਾਮਦ ਹੋ ਗਿਆ। ਹਾਲੇ ਤਾਂ ਹੋਰ ਥਰੋਲੀ ਪੁਸ਼ਟ ਕਰਾਂਗੇ ਕਿ ਇਸ ਕੁਆਲਿਟੀ ਦੇ ਪਿਸਟਲ ਕਿਵੇਂ ਆ ਰਹੇ ਨੇ ਤੇ ਰੂਟ ਕੀ ਹੈ ਇਹਨਾਂ ਦਾ। ਉਹ ਸਾਰਾ ਡਿਊਰਿੰਗ ਕੋਰਸ ਆਫ ਇਨਵੈਸਟੀਗੇਸ਼ਨ ਸਾਰਾ ਸਾਹਮਣੇ ਲੈ ਕੇ ਆਵਾਂਗੇ ਜੀ।